चिड़ियों से मैं बाज लड़ाऊं, गिदड़ों से मैं शेर बनाऊं, सवा लाख से एक लड़ाऊं, तब मैं गुरु गोबिंद सिंह जी महाराज नाम कहाँ वाहिगुरु। कलगीधर पिता महाराज का फौज ना ऐसे घूमते, ऐसे। साधन तो मेरा ये था रे, दोगले परवाना, बजिंदर सिंह परवाना, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर। जो तूने पत्थर मारा, तूने हमको कुत्ता समझा करे, हम कुत्ते दिखते तेरे को। और गाड़ी किसका फोड़ा है तूने? मेरे भाई का। इधर कुत्तों को पत्थर मारते रे, तूने हम दोनों में पत्थर मारा। जथेदार है पटियाले के, जगजीत सिंह नाम है। मुझे लगा तेरे अंदर कुछ तो रहेगा, तेरे अंदर। हाथ दिखा, कटा जो सोचा नहीं था रे, तेरी इतनी छोटी सोच है। एक मिनट पकड़ना फोन, ये सोचा नहीं था, लेकिन सच में तूने प्रॉपर तेरा जात दिखाया, प्रॉपर। और हाँ, अरे अकेले में ना तेरे को फिर एक बार पैदा होना पड़ेगा मेरे से लड़ने के लिए, अकेले में, one man show, any time तेरे साथ में। अगर सच में तू है, सच में है ना तू, मैं गुरु का सिंह ही नहीं, मेरे को वन ऑन वन मिल जब मर्जी, राजपुरा में भी मिलने चाहिए तो, लेकिन अकेले आना, ये पचास बाप लोग को लेके मत आना जैसे आज बाप लोग को लेके आया तू। और ना तू गुरु का सिंह है, ना तू गुरु का सिंह है, क्योंकि ये सिंगों वाला हरकत नहीं है जो डिस्प्ले पे दिख रहा है। हाँ, मैंने तेरे को गाली दिया, मैं नहीं बोल रहा मैंने नहीं दिया, मैं दिया। कब दिया? हाँ जी हाँ जी हाँ जी, सुने जा रहा है। राजपुरा के तेरे बाप का ही कह रहे। हाँ, बंद कमरे में मिलेगा एक बार अकेला, एक बार मेरे को कुछ सेकंड दे सिर्फ, बंद कमरे में। तेरे को सिंह नहीं मानता रे मैं, तू सिंह भी नहीं है। तूने जो आज किया ना, वो औरंगजेब, वजीर खान, दस लाख चालीस सिंहों का इतिहास। हाँ
ਦੇਖ ਪਰਵਾਨੇ, ਗੱਲ ਏਦਾਂ, ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ ਕਹਿ ਕੇ ਬੋਲਿਆ ਸੀ। ਇਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ 'ਚ ਲੜਦੇ ਪਏ ਨੇ। ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ? ਵਿੱਕੀ ਤੋਂ ਪਹਿਲਾਂ ਮੈਂ ਅੱਗੇ ਆਇਆ ਕਿ ਇੱਕ ਬਾਣੇ ਦੀ, ਇੱਕ ਦਮਾਲੇ ਦੀ ਨਾ ਸ਼ਰਮ ਹੁੰਦੀ ਹੈ ਸਿੰਘ ਨੂੰ, ਪਰ ਤੇਰੇ ਨਾਲ ਦੇ ਜਿਹੜੇ ਮੋਨੇ ਘੋਨੇ ਬੰਦੇ ਸੀਗੇ, ਉਹਨਾਂ ਨੇ ਸ਼ਰਮ ਨਹੀਂ ਕੀਤੀ, ਮੇਰੇ ਦਮਾਲੇ ਤੇ ਇੱਟਾਂ ਵੱਜੀਆਂ ਨੇ।
हाँ,
ਠੀਕ ਹੈ, ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ ਉਹ ਵੀ ਮੈਂ ਉਸ ਬੰਦੇ ਦੇ ਮਾਰੀ ਜਿਹੜੇ ਮੋਨੇ ਘੋਨੇ ਸੀਗੇ, ਸਰਦਾਰ ਬੰਦੇ ਦਾ ਮੈਂ ਇੱਟ ਨਹੀਂ ਚਲਾਈ, ਠੀਕ ਹੈ ਨਾ?
सही बात।
ਉਹ ਵੀ ਤੁਹਾਡੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ, ਉਹੀ ਤੁਹਾਡੇ ਤੇ ਆਈਆਂ ਨੇ।
ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ।
हम्म
ਅਸੀਂ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ, ਤੂੰ ਸਾਡਾ ਸਾਥ ਦੇ। ਤੂੰ ਤਾਂ ਉਸ ਉੱਤੇ ਲੱਗਿਆ ਹੋਇਆ ਵੀ ਪੰਥ ਆਪਸ ਵਿੱਚ ਲੱਗੇ, ਆਪਾਂ ਅਸੀਂ ਆਪਸ ਚ ਲੜਨ ਜੋਗੇ ਆ।
लड़े। पुलिस स्टेशन में बयान दे रहा है, मैं पच के भाग के गया। अरे पचास को लेके आने वाले नपुंसक की औलाद, आना अकेले में मिलना।
ਲਿਟਰ ਵਾਹਿਗੁਰੂ ਜੀ, ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ, ਨਾ ਮੈਨੂੰ ਤੁਹਾਡਾ ਮਸਲਾ ਪਤਾ ਸੀਗਾ ਕਿ ਕੀ ਆ, ਠੀਕ ਹੈ।
हाँ
ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ, ਕੋਈ nihang singh ਕੋਈ ਬਾਣੇ ਦੇ ਵਿੱਚ ਹੈਗਾ, ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ nihang singh ਹੈਗਾ। ਉਲਟਾ ਤੁਸੀਂ ਯਾਰ ਉੱਤੋਂ ਇੱਟਾਂ ਪੱਥਰ ਮਾਰਨੇ ਸ਼ੁਰੂ ਕਰਤੇ, ਕੋਈ ਚੰਗੀ ਗੱਲ ਥੋੜੀ ਹੈ।
पत्थर। हाँ
ਤੈਨੂੰ ਆਪ ਨੂੰ, ਤੂੰ ਪੰਥ ਦਾ ਰਾਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ, ਪਰ ਅਸੀਂ ਦਮਾਲਿਆਂ ਵਾਲੇ ਆ।
हाँ
ਜੇ ਤੂੰ ਉਹ ਮੋਨੇ ਘੋਨੇ ਬੰਦਿਆਂ ਨੂੰ ਲੈ ਕੇ ਆਉਣਾ, ਠੀਕ ਹੈ ਨਾ, ਤਾਂ ਉਹਨਾਂ ਤੋਂ ਇੱਟਾਂ ਮਰਾਉਣਾ।
हम्म
ਭਾਵੇਂ ਵਿੱਕੀ ਥੋਮਸ ਸਿੰਘ ਆ, ਠੀਕ ਹੈ ਨਾ, ਇਹਦੇ ਤੇ ਵੀ ਕਿਸੇ ਦਾ ਹੱਕ ਨਹੀਂ ਕਿ ਉਹ ਮੋਨਾ ਘੋਨਾ ਇੱਟਾਂ ਰੋੜੇ ਮਾਰੇ। ਤੁਸੀਂ ਪੰਜਾਹ ਬੰਦੇ ਯਾਰ, ਉਹ ਬਗਾਨਾ ਘਰ ਸੀਗਾ, ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ।
हम्म हाँ
ਤੈਨੂੰ ਇਸੇ ਕਰਕੇ ਸੱਦਿਆ ਸੀਗਾ ਵੀ ਤੈਨੂੰ ਨਾਲ ਬਹਾ ਕੇ ਖਾ ਪੀ ਲਾਂਗੇ, ਜੋ ਤੁਹਾਡੇ ਗੁੱਸੇ ਗਿਲੇ ਨੇ, ਤੁਹਾਡੇ ਮਨਾਂ 'ਚ ਵੈਰ ਵਿਰੋਧ ਹੈਗਾ ਨਾ, ਉਹ ਕੱਢ ਲਾਂਗੇ। ਇਸੇ ਕਰਕੇ ਅਸੀਂ ਉੱਥੇ ਗਏ ਸੀਗੇ। ਪਰ ਤੁਸੀਂ ਚੰਨ ਕੁਝ ਹੋਰ ਚਾੜਤਾ ਯਾਰ। ਆਪਸ 'ਚ ਕੀ ਸਾਡਾ ਤੁਸੀਂ
पत्थर मारा रे इसने, पत्थर।
ਨਹੀਂ ਉਹੀ ਆਪਸ 'ਚ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਉਹ ਭਾਈ ਜਿਹੜੀ
मां कसम पत्थर को छुआ नहीं मैंने, पत्थर को छुआ नहीं मैंने। और ये सिंह ने भी हाथ कटा करके लिए।
ਫਿਰ ਚਲੋ ਆ, ਜਦੋਂ ਰੋੜੇ ਵਗੈਰਾ ਵੱਜਦੇ ਸੀਗੇ, ਹੱਥ ਕੋਈ ਸਿਰ ਤੇ ਵੱਜਣਾ, ਮੇਰੇ ਦਮਾਲੇ ਤੇ ਇੱਥੇ ਵੱਜਿਆ ਦਮਾਲਾ ਮੇਰਾ ਹੁਣ ਵੀ ਹਿੱਲਿਆ ਹੋਇਆ। ਉਸ ਤੋਂ ਬਾਅਦ ਮੈਨੂੰ ਲੋੜ ਪਈ ਆ ਤੇਰੇ ਤੇ ਬਰਾਬਰੀ ਕਰਨ ਦੀ, ਠੀਕ ਹੈ ਨਾ। ਅਸੀਂ ਦੋ ਜਣੇ ਸੀਗੇ ਤੇ ਦੋ ਬੱਚੇ ਸੀਗੇ ਸਾਡੇ ਨਾਲ, ਠੀਕ ਹੈ, ਛੋਟੇ ਬੱਚੇ ਸੀਗੇ ਸਾਡੇ ਨਾਲ ਯਾਰ।
हाँ हाँ दो छोटे बच्चे भी थे साथ में।
ਤੁਸੀਂ ਤਾਂ ਚੜਾਈ ਕਰਕੇ ਏਦਾਂ ਆ ਕੇ, ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਫੇਰ ਏਦਾਂ ਏਦਾਂ ਦੁਸ਼ਮਣਾਂ ਨਾਲ ਲੜੀਦਾ।
नहीं लेकिन लेकिन
ਤੂੰ ਤਾਂ ਪੰਥ ਦਾ ਤਾਂ ਮੈਂ ਤਾਂ ਕਹਿੰਦਾ ਵੀ ਪੰਥ ਦਾ ਰਾਖਾ ਬਣਦਾ, ਪਰ ਤੂੰ ਪੰਥ ਦਾ ਹੈ ਨਹੀਂ, ਕਿਉਂਕਿ ਤੈਨੂੰ ਇਹੀ ਨਹੀਂ ਪਤਾ ਯਾਰ ਦਮਾਲੇ ਦੀ ਬਾਣੇ ਦੀ।
हाँ
ਇੱਕ ਵਾਰੀ ਨਾ ਦਮਾਲੇ ਕਰਕੇ ਬਾਣੇ ਕਰਕੇ ਤੂੰ ਮੇਰੇ ਨਾਲ ਗੱਲ ਕਰਦਾ, ਠੀਕ ਹੈ ਨਾ।
नहीं, इस तेरे को उतने लोगों के बीच में क्या बोला, मर्द तो अकेले आता था, बोला वीडियो में है, बोला, लेकिन तू पत्थर मारा रे, डंडा मारा तू। चल तेरे को ये वीडियो में एक एक पॉइंट देता मैं मस्त, तू और मैं अकेले, वन वन ऑन वन, बस तू और मैं।
ਨਹੀਂ ਨਹੀਂ ਅਸੀਂ ਯਾਰ ਅਸੀਂ ਅਸੀਂ ਤੇਰੇ ਗੱਲ ਗੱਲ ਤੇਰਾ
मेरे को ना ये बंदा ना चाहिए, मेरे को ये बंदा जो किया ना आज, आज जो तूने किया ना, उसके लिए माफी नहीं है तुझे।
ਦੋ ਨਹੀਂ ਨਹੀਂ ਦੋ ਦੋ ਮਿੰਟ, ਪਤਾ ਗੱਲ ਕੀ ਆ, ਗੱਲ ਇਦਾਂ, ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ, ਤੂੰ ਸਾਡਾ ਸਿੱਖ ਭਰਾ ਹੈ, ਸਾਡੇ ਤੋਂ ਪਹਿਲਾਂ ਤੂੰ ਬੜਾ ਪ੍ਰਚਾਰ ਕੀਤਾ, ਠੀਕ ਹੈ ਨਾ? ਪਰ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਕਰਦੇ ਕਰਦੇ ਤੁਸੀਂ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਹੋ, ਠੀਕ ਹੈ ਨਾ?
हम्म
ਤੇ ਉਹ ਜਿਹੜਾ ਇੱਕ ਕਮਰੇ ਫਲੈਟ ਦਾ ਰੌਲਾ, ਉਹ ਬਹਿ ਕੇ ਨਿਬੇੜਨ ਵਾਲਾ ਸੀਗਾ, ਨਾ ਕਿ ਗਾਲਾਂ
वो फ्लैट का भी आएगा कल, कल फ्लैट का भी वीडियो आएगा तेरे पास। कितने पैसे दिए तू जिसकी तरफ से आया। क्या है ना, मेरे इसमें इन्वॉल्वमेंट था नहीं, लेकिन तूने बनवाया। क्यों? टी आर पी, तेरे को टी आर पी चाहिए ना, टी आर पी रखेगा तू। और एक बात, जिंदगी भर पचास बंदे साथ लेके नहीं घूमेगा तू, कभी अकेला भी घूमेगा तू, जैसे अभी घूम रहा है मैं। और तू जिसका गाड़ी फोड़ा ना, उसमें क्या लिखा था, क्या लिखा था फिर? बुड्ढा दल, तरना दल लिखा था उसके ऊपर।
ਕਰਨਾ ਦਾ।
तूने कांच फोड़ा उस गाड़ी का, तूने ये सोच के फोड़ा कि विक्की का गाड़ी है, फोड़ दो, मेरे पास गाड़ी नहीं है।
ਹੁਣ ਮੈਂ ਤੇ ਵਿੱਕੀ ਅਲੱਗ-ਅਲੱਗ ਆਏ ਆ, ਮੈਂ ਪਟਿਆਲਿਓਂ ਆਇਆ, ਇਹ ਮੁਹਾਲੀਓਂ ਆਪਦਾ ਉਧਰੋਂ ਆਇਆ, ਠੀਕ ਹੈ ਨਾ?
जीरकपुर
ਤੇ ਸਾਡਾ ਤਾਂ ਕੁਦਰਤੀ ਖਾਣ ਪੀਣ ਦਾ ਸਬੱਬ ਸੀਗਾ ਵੀ ਉਹਦੇ ਕੋਲ ਬੈਠਾਂਗੇ, ਚਲੋ ਸਾਡਾ ਮਿੱਤਰ ਪਿਆਰਾ ਉਹ। ਪਰ ਤੂੰ ਯਾਰ ਧੱਕਾ ਕਰ ਗਿਆ। ਕਦੇ ਵੀ ਅਸੀਂ ਅਸੀਂ ਤੈਨੂੰ ਮਿਲਾਂਗੇ ਨਾ, ਇਹ ਨਹੀਂ ਸਾਡੇ ਕੋਲ ਸਿੰਘ ਨਹੀਂ, ਠੀਕ ਹੈ, ਸਾਡੇ ਕੋਲ ਫੋਰਸ ਨਹੀਂ। ਅਸੀਂ ਸ਼ੁਰੂ ਤੋਂ ਜਥੇਬੰਦੀ ਦੇ ਵਿੱਚ ਰਹੇ ਆ।
तू जो लेके आया ना, तू जो ले, लेके आया ना, अगर अपनी आई पे आ गया ना, तू झेल पाएगा क्या? अपनी आई पे आ गया तो। हाँ
ਲੰਘਣਾ ਉੱਥੋਂ ਲੰਘਣਾ ਸਾਡੀ ਸਮਝਦਾਰੀ ਲਾਲਾ, ਠੀਕ ਹੈ ਨਾ? ਜਵਾਬੀ ਕਾਰਵਾਈ ਤਾਂ ਅਸੀਂ ਦਿੱਤੀ ਸੀਗੀ। ਸਮਝਦਾਰੀ ਇਸ ਕਰਕੇ ਕਹਿੰਦਾ ਕਿਉਂਕਿ ਸਾਡੇ ਨਾਲ ਦੋ ਜਵਾਕ ਸੀਗੇ, ਠੀਕ ਹੈ ਨਾ? ਉਹ ਅਸੀਂ ਨਹੀਂ ਚਾਹੁੰਦੇ ਕਿ ਉਹ ਜਵਾਕ ਨੇ ਪੰਦਰਾਂ ਸਤਾਰਾਂ ਸਾਲਾਂ ਦੇ, ਉਹਨਾਂ ਦਾ ਕੋਈ ਨੁਕਸਾਨ ਹੋਵੇ, ਠੀਕ ਹੈ? ਦੇਖ, ਅਸੀਂ ਤੇਰੇ ਤੇ ਕਿਸੇ ਤਰ੍ਹਾਂ ਦਾ ਵੀ ਪਰਚਾ ਨਹੀਂ ਪਰਚਾ ਨਹੀਂ ਕਰਾਉਣਾ, ਤੇਰੇ ਨਾਲ ਲੜਾਈ ਝਗੜਾ ਨਹੀਂ। ਜੋ ਤੂੰ ਚਾਹੁੰਦਾ ਟੀਆਰਪੀ, ਜਿਵੇਂ ਵਿੱਕੀ ਕਹਿੰਦਾ ਟੀਆਰਪੀ ਵਾਲਾ ਸਿਸਟਮ, ਮੈਨੂੰ ਨਹੀਂ ਪਤਾ ਇਹ ਸਿਸਟਮ ਕੀ ਹੁੰਦਾ, ਠੀਕ ਹੈ ਨਾ?
हाँ,
ਪਬਲਿਸਿਟੀ ਬੋਲਦੇ ਇਹਨੂੰ, ਠੀਕ ਹੈ?
पब्लिसिटी। पचास बंदे एक आदमी लेके आता है ना, तो वो आदमी नहीं औरत है, औरत।
ਤੂੰ
जो तू है, जो तू है, और वाकई है तू मर्द, स्टैंप लगा रहा है तू वाकई है मर्द। वन ऑन वन जब मर्जी, वन ऑन वन तू और मैं, बस। डेंगू के मच्छर एक बार मिलना मेरे को, एक बार अकेले में, सब कुछ छोड़ बाकी,
ਪਤਾ ਤੁਸੀਂ ਆਪਸ 'ਚ ਯਾਰ ਜਿਵੇਂ ਮਰਜ਼ੀ ਨਾ ਬੰਦ ਕਮਰੇ 'ਚ ਲੜ ਲਓ, ਪਰ ਤੁਸੀਂ ਪੰਥ ਦਾ ਜਲੂਸ ਨਾ ਕੱਢੋ, ਠੀਕ ਹੈ ਨਾ?
बस बस।
ਪੰਥ ਸਾਡਾ ਪਹਿਲਾਂ, ਅਸੀਂ ਕੰਮ ਰਲ ਮਿਲ ਕੇ ਕੋਈ ਹੋਰ ਸੋਚੀਏ ਕਰਨੇ ਆ। ਇਹਨੂੰ ਵਰਲਡ ਲੈਵਲ ਤੇ ਦੁਨੀਆ ਸੁਣਦੀ ਆ ਭਾਈ, ਤੈਨੂੰ ਪੰਜਾਬ ਲੈਵਲ ਤੇ ਸੁਣਦੀ ਆ। ਮੇਰਾ ਵੀ ਤੇਰੇ ਵਾਲਾ ਸਿਸਟਮ ਸੀਗਾ, ਵਿੱਕੀ ਥੋਮਸ ਦੇ ਨਾਲ ਲੜਦਾ ਸੀਗਾ ਮੈਂ ਇਹਦੇ ਨਾਲ, ਠੀਕ ਹੈ ਨਾ? ਪਰ ਸਭ ਨੂੰ ਪਤਾ ਜਦੋਂ ਅਸੀਂ ਬੈਠੇ ਸੀਗੇ, ਸਾਡੇ ਜਥੇਦਾਰ ਸਾਹਿਬ ਨੇ, ਬਾਬਾ ਜੀ ਨੇ ਸਾਡੀ ਸੁਲ੍ਹਾ ਕਰਾਈ ਸੀਗੀ, ਤਾਂ ਜਿਹੜੇ ਮਨ ਮੁਟਾਵ ਸੀਗੇ ਸਾਡੇ ਦੂਰ ਹੋਏ, ਠੀਕ ਹੈ ਨਾ? ਜੇ ਤੈਨੂੰ ਕੋਈ ਦਿੱਕਤ ਹੈ ਯਾਰ ਇਹਦੇ ਤੋਂ, ਤੂੰ ਕਹਿ ਭਾਈ ਤੈਨੂੰ ਮਿਲਣਾ, ਪਰ ਆਪਾਂ ਹਰ ਥਾਂ ਤੇ ਆਪਦੀ ਹੈਂਕੜਬਾਜੀ ਦੇ ਵਿੱਚ ਗੱਲ ਕਰੀਏ, ਉਹ ਚੰਗੀ ਗੱਲ ਨਹੀਂ ਹੈਗੀ।
हाँ
ਕਿਉਂ?
हाँ वाहिगुरु।
ਅਸੀਂ ਗੁਰੂ ਦੇ ਸਿੰਘ ਆ ਤੇ ਉਹਨੇ ਵੀ ਅੰਮ੍ਰਿਤ ਛਕਿਆ ਤੇ ਉਹ ਸਾਡਾ ਭਰਾ ਹੈ। ਜੇ ਪੰਜਾਬੀ ਨਹੀਂ ਤਾਂ ਕੀ ਹੋਇਆ ਬਾਈ?
हम्म
ਅਸੀਂ ਬਿਹਾਰ, ਜੇ ਮੈਂ ਤੈਨੂੰ ਮੁੱਦੇ ਦਿੰਨਾ, ਠੀਕ ਹੈ ਨਾ, ਉਹ ਚੱਕ।
हाँ
ਅਸੀਂ ਮੈਂ ਵਿੱਕੀ ਨੂੰ ਛੱਡ ਪਰਾਂ, ਮੈਂ ਤੇਰੇ ਨਾਲ ਲੱਗੂੰਗਾ ਯਾਰ, ਤੇਰੇ ਮੈਂ ਬਰਾਬਰ ਖੜੂੰਗਾ। ਮੈਂ ਤੈਨੂੰ ਮੁੱਦੇ ਦਿੰਨਾ, ਰਬੜ ਦੇ ਕੱਛਿਆਂ ਵਾਲੇ, ਜੋਕੀ ਦੇ ਕੱਛਿਆਂ ਵਾਲੇ ਤਖਤ ਸ੍ਰੀ ਪਟਨਾ ਸਾਹਿਬ ਤੇ ਬਿਰਾਜਮਾਨ ਹੋਏ ਨੇ ਉਹ ਕਮੇਟੀ ਦੇ ਵਿੱਚ, ਠੀਕ ਹੈ ਨਾ?
हाँ ਕਮੇਟੀ।
ਉਹਨਾਂ ਨਾਲ ਲੈ ਵੀਰ ਪੰਗਾ, ਠੀਕ ਹੈ ਨਾ?
हम्म अब
ਛੋਟੇ ਛੋਟੇ ਆਪਸ ਦੇ ਵਿੱਚ ਵਿਵਾਦ ਨੇ ਨਾ ਜਿਹੜੇ, ਇਹ ਸਾਨੂੰ ਬਹੁਤ ਪਿੱਛੇ ਲੈ ਕੇ ਜਾ ਰਹੇ ਨੇ। ਤੂੰ ਆ ਕੇ ਉੱਥੇ ਮਾਵਾਂ ਭੈਣਾਂ ਦੀ ਗਾਲਾਂ ਕੱਢੀਆਂ ਨੇ, ਚੰਗੀ ਗੱਲ ਸੀਗੀ ਯਾਰ? ਇੱਕ ਐਨੀ ਸੋਹਣੀ ਤੂੰ ਬਾਣੀ ਪੜ੍ਹਦਾ, ਇੰਨਾ ਇੰਨੀ ਅੱਛੀ ਬਾਣੀ ਆ, ਠੀਕ ਹੈ।
हाँ
ਇੱਥੇ ਇੱਕ ਪ੍ਰੋਗਰਾਮ ਸੀਗਾ, ਜਦੋਂ ਆਪਣਾ ਜਥੇਦਾਰ ਸਾਹਿਬ ਆਏ ਸੀਗੇ, ਉਦੋਂ ਤੁਸੀਂ ਇੱਥੇ ਗੁਰਬਾਣੀ ਦੇ ਤੁਕਾਂ ਬੋਲੀਆਂ ਸੀਗੀਆਂ, ਠੀਕ ਹੈ ਨਾ? ਕਿੰਨੀਆਂ ਸਾਨੂੰ ਐ ਸੀਗਾ ਯਾਰ ਬੰਦਾ ਬੜਾ ਪਰਫੈਕਟ ਹੈ, ਜਿਹਨੂੰ ਗੁਰਬਾਣੀ ਦਾ ਗਿਆਨ ਆ, ਇਹ ਸਾਨੂੰ ਸਹੀ ਸੇਧ ਦੇ ਸਕਦਾ ਨੌਜਵਾਨਾਂ ਨੂੰ, ਸਾਡਿਆਂ ਨੂੰ। ਪਰ ਜੋ ਤੂੰ ਅੱਜ ਕੀਤਾ, ਇਹ ਸੇਧ ਨਹੀਂ ਹੈਗੀ, ਇਹਨੂੰ ਮੈਂ ਬੇਵਕੂਫੀ ਕਹੂੰਗਾ ਕਿ ਅਸੀਂ ਪੰਥ ਦੇ ਵਿੱਚ ਆਪਸ ਵਿੱਚ ਦਰਾਰ ਕਿਵੇਂ ਪਾਈਏ।
हाँ
ਦੇਖ, ਮੈਂ ਬਾਹਲਾ ਕੁਝ ਨਹੀਂ ਕਹਿੰਦਾ, ਪਰ ਇਹ ਮੈਂ ਜਾਂਦੇ ਜਾਂਦੇ ਇੱਕ ਲਾਸਟ ਗੱਲ ਜ਼ਰੂਰ ਕਹਿਣੀ ਚਾਹੁੰਦਾ।
हम्म
ਬਾਕੀ ਤੇ ਆਪਸ ਦੇ ਵਿੱਚ ਵਿਵਾਦ ਹੁੰਦੇ ਨੇ, ਪੰਥਾਂ 'ਚ ਹੁੰਦੇ ਆ, ਆਪਾਂ ਜਿਹਦੇ ਨਾਲ ਕਾਰਜ ਕਰਦੇ ਆ ਉਹਨਾਂ ਨਾਲ ਆਪਣੀ ਸੋਚ ਨਹੀਂ ਮਿਲਦੀ, ਪਰ ਉਹਦਾ ਕੀ ਆ, ਆਪਾਂ ਬਹਿ ਕੇ ਨਿਬੇੜਦੇ ਨੇ।
हाँ
ਕਈ ਹੈਗੇ ਨੇ ਸਿੰਘ ਜਿਨ੍ਹਾਂ ਨੇ ਮੇਰੇ ਨਾਲ ਵੀ ਗਾਲੀ ਗਲੋਚ ਕੀਤੀ ਆ, ਮੈਂ ਉਹਨਾਂ ਦੇ ਨਾਲ ਨਹੀਂ ਬਹਿਸਦਾ ਵੀਰੇ। ਮੈਂ ਉਹਨਾਂ ਦਾ ਠੀਕ ਹੈ ਮਨ ਮੁਟਾਈ ਚੁੱਪ ਹੋ ਗਏ, ਪਰ ਜੇ ਉਹਨਾਂ ਨੂੰ ਕਦੇ ਮੇਰੀ ਲੋੜ ਪਊਗੀ ਮੈਂ ਨਾਲ ਖੜੂੰਗਾ ਉਹਨਾਂ ਦੇ, ਮੈਂ ਇਦਾਂ ਇੱਟਾਂ ਰੋੜੇ ਲੈ ਕੇ ਨਹੀਂ ਜਾਊਂਗਾ ਉਹਨਾਂ ਤੇ, ਠੀਕ ਹੈ ਨਾ?
हाँ कुत्ता समझा, कुत्ता इसने हम अपने को।
ਤੇ ਨਾ ਮੈਂ ਕਿਸੇ ਸਰਦਾਰ ਨੂੰ, ਸਰਦਾਰ ਦਮਾਲੇ ਵਾਲੇ ਦੀ ਤਾਂ ਮੈਂ ਦੂਰ ਦੀ ਗੱਲ ਕਰਦਾ, ਬਾਣੇ ਵਾਲੇ ਦੀ, ਸਰਦਾਰ ਨੂੰ ਆ ਮੋਨੇ ਘੋਨਿਆਂ ਨੂੰ ਹੱਥ ਪਾਣ ਦਈਏ, ਠੀਕ ਹੈ, ਇਹ ਚੀਜ਼ ਦਾ।
हाँ
ਸੋ ਤੇਰੇ ਨਾਲ ਸਾਡਾ ਜਾਂ ਸਾਡੇ ਨਾਲ ਤੇਰਾ ਕੋਈ ਵੈਰ ਨਹੀਂ ਹੈਗਾ ਜਿਹੜਾ ਤੂੰ ਵਧਾਉਣ ਨੂੰ ਫਿਰਦਾ, ਠੀਕ ਹੈ ਨਾ? ਇੱਕ ਦੂਜੇ ਦਾ ਸਾਥ ਦਿਓ, ਪੰਥ ਦੀ ਪੰਥ ਦੀ ਅਗਵਾਈ ਕਰਦਾ, ਪੰਥ ਪੰਥ ਦੇ ਨਾਲ ਚੱਲ ਮੇਰਾ ਵੀਰ, ਠੀਕ ਹੈ ਨਾ?
और अगर बढ़ाना ही है ना। हाँ हाँ
ਤੂੰ ਕੱਲਾ ਪੰਥ ਨਹੀਂ ਹੈਗਾ ਜਾਂ ਕੱਲਾ ਰਾਜਪੁਰਾ ਤੇਰਾ ਨਹੀਂ ਹੈਗਾ, ਠੀਕ ਹੈ ਨਾ?
हाँ हाँ राजपुरा क्यों फिर रहा है?
ਸੰਗ ਅਸੀਂ ਅਸੀਂ ਤਾਂ ਐਸੇ ਕਾਰਜ ਕਰ ਰਹੇ ਵੀ ਸੰਗਤ ਜੋੜਦੇ ਪਏ ਆ, ਠੀਕ ਹੈ ਨਾ?
हाँ
ਤੂੰ ਆ ਕੇ ਸਾਡੇ ਉੱਤੇ ਚੜ ਕੇ ਇਦਾਂ ਆ ਜਿਵੇਂ ਅਸੀਂ ਅਬਦਾਲੀ ਹੁੰਨੇ ਆ, ਠੀਕ ਹੈ ਨਾ?
हाँ। <laughs>
ਹੱਦ ਆ ਤੇਰੇ ਵਾਲੀ ਯਾਰ। ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰਨਾ ਸੀਗਾ ਕਿ ਇੱਕ ਬਾਣੇ ਵਾਲਾ, ਮੈਂ ਦੁਬਾਰਾ ਫੇਰ ਕਹਿੰਦਾ, ਮੈਂ ਤੇਰੇ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਬਾਣੇ ਤੇ ਦਮਾਲੇ ਦਾ ਲਿਹਾਜ਼ ਹੋਊਗੀ, ਤੂੰ ਗਾਲਾਂ ਕੱਢ ਰਿਹਾ ਉੱਥੇ। ਮੈਨੂੰ ਨਹੀਂ ਪਤਾ ਸੀਗਾ ਮੈਂ ਅੱਗੇ ਜਾਊਂਗਾ ਤੇ ਤੁਸੀਂ ਮੇਰੇ ਤੇ ਹੀ ਇੱਟਾਂ ਰੋੜੇ ਵਹਾਣੇ ਸ਼ੁਰੂ ਕਰ ਦੇਣੇ ਨੇ, ਠੀਕ ਹੈ ਨਾ? ਸੋ ਮੈਂ ਬਾਰ-ਬਾਰ ਕਹਿੰਦਾ ਵੀ ਤੇਰੇ ਲਈ ਚੰਗੀ ਗੱਲ ਨਹੀਂ ਸੀਗੀ। ਆ ਲੈ ਭਾਈ।